ਆਹ ਆਈਟਮ ਯਾਰ ਪ੍ਰੀਤ ਨੇ ਖਰੀਦ ਤਾਂ ਲਈ, ਮੈਨੂੰ ਸਮਝ ਨਹੀਂ ਆਉਂਦੀ ਕੀ ਇਹ, ਕੀ ਬਣੂਗਾ ਪ੍ਰੀਤ ਇਹਦਾ? ਚੁੱਲ੍ਹਾ ਬਣੂ, ਕੀ ਬਣੂਗਾ ਇਹਦਾ? ਇਹ ਕੰਮ ਕੀ ਆਊਗੀ? ਕਿ ਜਿੰਮ ਜੁਮ ਲਾਉਣ ਦੇ ਕੰਮ ਆਊਗੀ ਇਹ?
ਜਿੰਮ ਹੀ ਲੱਗ ਸਕਦੀ ਆ ਇਹਦੇ।
ਜਿੰਮ ਲਾਉਣ ਦੇ ਕੰਮ ਆਉਂਦਾ? ਤਾਂ ਵੇਖਦੇ ਆ ਇਹਦਾ ਕੀ ਬਣਦਾ।
80 ਕਿਲੋ ਆ।
ਲਿਆ ਇਹ ਇੱਥੋਂ ਆ ਯਾਰ ਇਹਨੇ। ਇਹ ਜਿੰਮ ਦਾ ਸਮਾਨ ਇੱਥੋਂ ਕਿਵੇਂ ਲੈ ਸਕਦੇ ਆ ਤੁਸੀਂ?
ਇਹ ਉਹਦੀ ਜਿੰਮ ਆ ਟਰੈਕਟਰ ਦੀ।
ਹੈਂ?
ਟਰੈਕਟਰ ਦਾ ਭਾਰ ਆ।
ਇਹ ਵੇਟ ਆ ਸੱਜਣੋ, ਵੇਟ ਲਾ ਕੇ ਆਪਾਂ ਵੇਖਾਂਗੇ ਕਿਹੋ ਜਿਹਾ ਬਣੂਗਾ ਜੁਗਾੜ। ਮਨਜਿੰਦਰ ਸਿੰਘ ਨੇ ਗੱਡੀ ਲਾ ਲਈ ਆ ਬੈਕ ਸੱਜਣੋ। ਉਹ ਸਾਹਮਣੇ ਨੰਬਰ ਤੁਹਾਨੂੰ ਦਿਖਦੇ ਆ, ਜੇ ਤੁਸੀਂ ਨਵਾਂ ਟਰੈਕਟਰ ਕਢਾਉਣਾ ਹੋਵੇ ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਆ, ਏਜੰਸੀ ਦੇ ਵਿੱਚ ਬਰਾੜ ਸਾਹਿਬ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਆਜੋ ਆਪਾਂ ਦੇਖਦੇ ਆ ਵੇਟਾਂ ਨਾਲ ਕਿਵੇਂ ਲੱਗਦਾ ਆਪਣਾ ਟਰੈਕਟਰ, ਦੇਖਾਂਗੇ। ਨਵੇਂ ਪੁਰਾਣੇ ਟਰੈਕਟਰ ਤਾਂ ਬਾਈ ਹੁਣਾਂ ਕੋਲੋਂ ਮਿਲਦੇ ਹੀ ਮਿਲਦੇ ਆ, ਨਾਲ ਦੀ ਨਾਲ ਗੱਡੀਆਂ ਵੀ ਬਹੁਤ ਕਮਾਲ ਦੀਆਂ, ਪਹਿਲੇ ਹੱਥ A1 ਗੱਡੀਆਂ ਵੀ ਮਿਲਦੀਆਂ ਬਾਈ ਹੁਣਾਂ ਕੋਲੋਂ। ਚੱਲਦੇ ਆ, ਕੱਸਦੇ ਆ, ਦੇਖਦੇ ਆ ਕਿਹੋ ਜਿਹਾ ਲੱਗਦਾ ਗੱਭਰੂ ਜਵਾਨ।
ਹਾਂ
ਕਿਹੜੇ ਲੋਟ ਲਾਉਣਾ?
ਬਸ ਐਸ ਲੋਟ ਹੀ ਐਂ ਲੱਗੂ, ਐਸ ਲੋਟ ਹੀ ਲੱਗੂ।
ਐ ਲੋਟ ਹੀ
ਤਾਂ ਚੱਕੋ ਫਿਰ ਮੈਂ ਫਿਰ ਤੁਹਾਨੂੰ ਦੱਸਾਂ ਧਰਨ। ਪਾਸੇ ਹੋ ਯਾਰ ਸੋਲੋ।
ਥੱਲੇ ਜਾਂ ਤਾਂ ਬੈਂਚ ਧਰ ਲਓ ਤੇ
ਬਸ ਬਸ।
ਬਸ ਇੱਕ ਵਾਰੀ ਪਾਓ ਨਟ, ਨਟ ਪਾਓ ਮੇਰੇ ਸ਼ੇਰ।
ਨਾ ਨਾ ਕੋਈ ਨੀ। ਛੱਡ ਦੇ ਤੂੰ ਨਟ ਪਾ। ਉਹ ਸੌਖਾ ਹੂੰ।
ਨਟ ਮੇਰੇ ਉੱਤੇ ਬਾਂਸ਼ਲਾਂ ਬੂਸ਼ਲਾਂ ਪਾ ਲਾਂ ਤਾਂ ਕੋਈ ਗੱਲ ਨੀ। ਪ੍ਰੀਤ ਦਾ ਚੱਕਿਆ ਜੰਮ ਜਾ।
ਪਾ ਨਾ ਕਾਵਲਾ, ਬੈਠਾ ਕੀ ਕਰਦਾ?
ਕਾਵਲਾ ਮੈਂ ਕੀ ਤਾਂ ਜਾਣਾ।
ਹਾਂ, ਇੱਧਰ ਲਿਆ ਇੱਧਰ।
ਇਹ ਤਾਂ ਗੱਲ ਕਰਨਾ ਪੁੱਤ ਮੇਰਾ, ਹਜੇ ਵੀਡੀਓ ਚੱਲਦੀ ਦਾ ਲਿਹਾਜ਼ ਆ।
ਉਹ ਦੂਜੇ ਕਿੱਧਰ ਗਏ? ਲੈ।
ਪਹੂ ਜਿਹਾ।
ਉਧਰ ਉੱਠ ਗਿਆ।
ਆਹ ਲੈ ਫੜ ਪਾ।
ਹਾਂ
ਇਹਦਾ ਵੀਡੀਓ ਚੱਲਦੀ ਦਾ ਲਿਹਾਜ਼ ਆ, ਨਹੀਂ ਤਾਂ ਤੈਨੂੰ ਹੋਰ ਰਾਸ਼ਨ ਕਿਤੇ ਗਰਮ ਮਿਲ ਜਾਣਾ ਤੱਤਾ।
ਹਾਂ,
ਇੱਧਰ ਵੇਖੀ ਜਾਂਦਾ।
ਹਾਂ, ਹਜੇ ਕਿਤੇ ਸ਼ਬਦਾਂ ਦਾ ਹੀ ਲਿਹਾਜ਼ ਆ। ਜਾਂ ਪ੍ਰੀਤ,
ਹਾਂ। ਪਿਆ ਫਰਕ ਡੈਡੀ?
ਫਰਕ ਤਾਂ ਹਜੇ ਕਸੇ ਤੋਂ ਪਤਾ ਲੱਗੂ ਮੇਰਾ ਵਾਲਾ। ਇਧਰੋਂ ਕੱਸਤਾ ਤੂੰ ਸੋਲ, ਮੈਨੂੰ ਲੱਗਦਾ ਸੋਲ ਚੂੜੀ
ਕੀ ਹੈ ਨਾ।
ਇਹ ਤਾਂ ਬਸ ਹੀ ਜਾਣਾ ਜੀ।
ਚੜ ਗਿਆ ਚੂੜੀ ਹੈਂ, ਚੂੜੀ ਫੜ ਗਿਆ ਨਾ।
ਹੂੰ ਹਾਂ। ਚੱਲ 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 ਚੱਲ, ਸਹੀ ਹੈ ਸੁਲੋ।
ਲੈ ਥੱਲੇ ਵਾਲੇ ਵੀ ਫੜਾ।
ਚਾਕੀ ਰੱਖ।
ਬਾਸ਼ਲਾ ਥੱਲੇ ਵਾਲਿਆਂ ਦੀਆਂ ਵੀ ਹੈ ਨਹੀਂ, ਥੱਲੇ ਵਾਲੇ ਤਾਂ ਇਕੱਲਾ ਸਪੀਕਰ ਹੀ ਪਾ ਦੇ।
ਦੂਜੇ ਹੀ ਹੈ ਡੈਡੀ।
ਥੱਲੇ ਵਾਲਾ ਤਾਂ ਬਈ ਸਪੇਸਰ ਮੈਂ ਤਾਂ ਕਹਿੰਦਾ ਓਨਾ ਪਾ, ਫਿਰ ਬਰਾਬਰ ਕਸਿਆ ਜਾਊ ਬਾਈ।
ਨਹੀਂ ਨਹੀਂ, ਸਾਮ ਓਨਾ ਹੀ ਕਰ ਗਏ। ਬਰਾਬਰ ਡੈਡੀ, ਉੱਚਾ ਨਹੀਂ ਹੋ ਗਿਆ।
ਹੈਂ,
ਹੂੰ
ਥੱਲੇ ਤਾਂ ਜਿਹੜੀਆਂ ਮਰਜ਼ੀ ਪਾ ਦੇ ਬਾਜਣਾ, ਥੱਲੇ ਦਾ ਤਾਂ ਕੋਈ ਦਿੱਕਤ ਨਹੀਂ।
ਔਰ ਇਹ ਪਰੇ ਨੂੰ ਡੈਡੀ
ਲਿਆ ਸੋਲ ਫੜਾ
ਆ ਬਾਸ਼ਨਾ ਇੱਧਰ ਦੀ ਪਾ ਦੇ।
ਪਹਿਲਾਂ ਆਹ ਮੈਨੂੰ ਫੜਾ।
ਬਾਜਲਾ ਇੱਧਰ ਦੀ ਪਾ ਦੇ ਲੈ।
ਆਹੋ, ਬਾਸਨਾ ਤਾਂ ਆਨਲਾਈਨ ਹੀ ਪਾਈ ਜਾਣਗੀਆਂ।
ਇੱਧਰ ਦੀ ਪਾ ਦੋ ਬਾਜਲਾ।
ਇੱਧਰ ਦੀ ਕਿੱਧਰ ਦੀ ਪੈ ਜਾਣਗੀਆਂ, ਜਿੱਧਰ ਦੀ ਪੈਣਗੀਆਂ ਉੱਧਰ ਦੀ ਪੈਣਗੀਆਂ। ਇਹਨਾਂ ਨੂੰ ਦੱਸਤੀ ਗੱਲ ਵੀ ਸੋਹਲ, ਹਜੇ ਨਾ ਜਨਤਾ ਲਈ ਸ਼ਬਦਾਂ ਦੀ ਮਰਜ਼ਾਦਾ ਦਾ ਧਿਆਨ ਆ। ਹਾਂ ਵੀ ਤੈਨੂੰ ਸਕੂਲ ਸਕਾਲ ਚ ਕਿਤੇ ਟੀਚਰਾਂ ਨਾ ਹੋ ਜਾਣ ਵੀ ਤੇਰੇ ਗਾਲਾਂ ਪਈਆਂ ਸੀਗੀਆਂ ਆਨਲਾਈਨ। ਹੂੰ, ਨਹੀਂ ਮੇਰੀ ਟੱਲੀ ਐ।
ਤਾਂ
ਹੁਣ ਵੀਰੇ ਤੂੰ ਗੋਟੀ ਨਹੀਂ ਆਦਾ ਮੇਰੀ ਮੰਨ ਕੇ ਲੈ ਕੇ ਆਇਆ, ਹੁਣ ਕਸੀ ਮਿਲ ਗਈ ਨਹੀਂ ਹੁਣ।
ਚੱਲ ਕੋਈ ਨਾ, ਪਾਨੇ ਨਾ ਕਰ ਛੱਡ ਖਾਂ ਪ੍ਰੀਤ, ਛੱਡ ਦੇ, ਛੱਡ ਦੇ, ਛੱਡ ਦੇ ਪ੍ਰੀਤ। ਜਾਂ ਪਾਨਾ ਲਿਆ ਪੁੱਤ, ਜਾਂ ਪਾਨੇ ਲਿਆ।
ਕਿੰਨੇ ਨੰਬਰ ਲੈ ਕੇ?
ਪਾਨੇ ਦੋਨੇ ਵੱਡੇ ਚੱਕ ਲਿਆ।
ਤਾਂ ਤੁਸੀਂ ਚੱਕ ਲਿਆ ਤੂੰ।
ਮਾੜਾ ਹੱਥ ਰੱਖਿਓ।
ਚਾਰ ਦਾ ਪਾਨਾ ਲਿਆ।
ਹੁਣ ਆਉਂ ਦੇਖੋ, ਇਹਦੇ ਨਾਲ ਤਾਂ ਨਹੀਂ ਲੱਗਦਾ।
ਮਾੜਾ ਹੱਥ ਹੱਥ ਰੱਖਿਓ ਮਾੜਾ ਕੁ।
ਆਹ ਦੇਖ ਨੰਬਰ ਸ਼ੋ ਖੋਲ ਕੇ ਦੇਖ ਲਈਏ।
ਬੈਗਾਂ ਤੇ।
ਖੋਲਦੀ ਕਿੱਧਰ ਨੂੰ? ਇੱਧਰ ਨੂੰ। ਚੱਕੋ।
ਐਂ ਖੁੱਲੂਗੀ ਇਹ, ਐਂ ਖੁੱਲਦੀ ਹੁੰਦੀ ਹੈ। ਖੁੱਲੀ ਵੀ ਗਈ ਹੈ।
ਓਕੇ, ਉਹ ਨਹੀਂ ਬਾਹਲਾ ਪਾਉਣੀ ਹਨਾ।
ਹਾਂ ਯਾਰ।
ਕੇਰਾਂ ਮਾੜਾ ਜਿਹਾ ਪਾ ਕੇ ਨਾ ਦੇਖ ਲਈਏ, ਇਹ ਨਹੀਂ ਪਤਾ ਪੁੱਠਾ ਹੀ ਕੱਸ ਲਿਆ ਹੋਵੇ।
ਨਹੀਂ ਨਹੀਂ, ਹੁਣ ਪੁੱਠਾ ਕਿਵੇਂ ਕਹਾ ਗਿਆ ਹੋਊਗਾ? ਹੁਣ ਫੜ ਕੇ ਇੱਕ ਕਾਬਲਾ ਪਾ ਦੇਣਾ ਇਹਨਾਂ 'ਚ ਐਡੀ।
ਕਈ ਵਾਰੀ ਤਾਂ ਮਗਰੋਂ ਆਉਂਦੇ ਹੁੰਦੇ ਆ ਨਾ ਪੱਤੀਆਂ ਜਿਹੀਆਂ ਲੈ ਕੇ।
ਉਹ ਗੋਲਡ ਸਟਾਰ।
ਲੈ ਵੀ ਚੰਗਾ ਨੈਬ ਦੀ ਮੱਲਾ।
ਚੱਕ।
ਆਹ ਹੋਰ ਪਾ ਦੋ। ਅਰੇ ਥੱਲੇ ਮੈਂ ਉਰੇ ਨੂੰ ਖਿੱਚ ਕੇ ਦੇਖਾਂ।
ਨਹੀਂ, ਖਿੱਚਿਆ ਨਹੀਂ ਜਾਣਾ, ਪਤਾ ਹੈ ਤਾਂ ਵਾਲਾ। ਚਲੋ ਓਏ, ਚਕਾਓ ਨਾਲ ਮੇਰੇ। ਅੱਛਾ।
ਦੇਖੀ ਦੇਖੀ, ਆ ਨਾ ਮਰਾ ਲਈ।
ਚਲੋ। ਇਹਦੇ ਛੇ ਪੈ ਜਾਂਦੇ ਆ ਹਨਾ?
ਮਾੜਾ ਵੱਧ ਪੈ ਜਾਣਗੇ।
ਦੇਖੀ ਪੁੱਤ।
ਨਹੀਂ, ਸੋਲ ਤਕੜਾ ਮੇਰੇ ਨਾਲ। ਸੋਲ ਨੇ ਉਹ ਨਹੀਂ ਚੀਂ ਫੀਂ ਜੀ ਨਹੀਂ ਕੀਤੀ। ਗੱਲ ਸੁਣ ਲੈ ਮੇਰੀ ਮੱਲਾ, ਟੌਰ ਪੂਰੀ ਬਣਦੀ ਹੈ।
ਟੌਰ ਬਣ ਜਾਣੀ ਹੈ। ਆ ਇੱਥੇ ਜਿਹੜੀ ਉਹ ਵੀ ਗੁੱਲਾ ਵੀ ਪੈ ਜਾ ਕਰੂਗਾ। ਮੂਹਰੋਂ ਵੀ ਖਿੱਚਣਾ ਸੌਖਾ ਹੋ ਗਿਆ ਚੋ। ਲੈ, ਪੂਰਾ ਘੋੜਾ ਬਣ, ਘੋੜਾ ਟਰਾਲੇ ਵਾਂਗੂ ਬਣ ਗਿਆ।
ਲੰਮਾ ਗੁੱਲਾ ਪਊਗਾ ਹਨਾ।
ਹੈਂ?
ਹੁੱਡ ਬਣ ਗਿਆ।
ਲੈ ਗੱਲ ਸੁਣ ਲੈ ਮੇਰੀ, ਅੱਜ ਇਹ ਟਿੱਬੇ ਤੇ ਹੋਰ ਵੀ ਵਧਗਾ ਚੜੂਗਾ।
ਆ ਯਾਰ ਛੋਟਾ ਲਿਆਉਣ ਵਾਲਾ।
ਕੀ?
ਇਹ ਬੜਾ ਬੜਾ ਦਾਂਗੇ।
ਆਹਾ ਨਾਟ।
ਬੜਾ ਦਾਂਗੇ।
ਇਹ ਅੱਠਾਂ ਵਾਲੇ ਹਿਸਾਬ ਨਾਲ ਆ ਗਿਆ।
ਇਹ ਹੁੰਦਾ ਤਾਂ ਹੀ ਹੈ ਨਾ।
ਹੂੰ।
ਅੱਠ ਫਿਰ ਆ ਜਾਣਾ, ਭਾਰ ਬਾਹਲਾ ਹੋ ਜੂ।
ਗੱਲ ਸੁਣੋ ਮੇਰੀ, ਇੱਥੇ ਆਪਾਂ ਐ ਕੁਛ ਪਾ ਦਗੇ, ਦੋਨੇ ਪਾਸੇ ਇੱਕੋ ਜਿਹਾ। ਉਹੀ ਚੀਜ਼ ਟੌਰੀ ਬਣਾ ਦਗੇ।
ਨਹੀਂ।
ਕੋ ਬੁਸ਼ ਪਾ ਦਿਓ।
ਨਟ ਸਿਰੇ ਨਹੀਂ ਆਂਦਾ।
ਤੁਸੀਂ ਗੱਲ ਨਹੀਂ ਸਮਝੇ। ਬੁਸ਼ ਲੈ ਕੇ ਬੁਸ਼ ਪਾ ਦਿਓ, ਇੱਥੇ ਪਾ ਦਿਓ ਇੱਕ ਬੁਸ਼, ਇੱਥੇ ਪਾ ਦਿਓ।
ਨਹੀਂ, ਇਹ ਕੀ ਕਰਨਾ ਯਾਰ, ਇਹਦਾ ਸਿਰੇ ਚਾਚੂ ਜਾਂਦਾ ਨਟ ਦੋਨੇ ਪਾਸੋਂ।
ਸਿਰੇ ਲਾ ਕੇ ਵੱਢ ਮਾਮਾ।
ਸਾਈਡਾਂ ਤੋਂ ਵੱਢ ਦਾਂਗੇ।
ਨਾਟ ਯਾਰ ਗੁਰਮੀਤ ਸੀਲ ਵਾਲਾ, ਜਾਂ ਤਾਂ ਸੀਲ ਕੱਢ ਦਿਓ ਯਾਰ।
ਮੁੜ ਕੇ ਇਹ।
ਖੁੱਲਣਾ ਨੀ।
ਦੇਖੋ ਗੱਲ ਸੁਣੋ ਮੇਰੀ, ਇਹ ਨਟ ਦੋ ਕਰ ਦਿਓ, ਚੈੱਕ ਨਟ ਕਰ ਦਿਓ, ਸੀਲ ਕੱਢ ਦਿਓ ਨਟਾਂ ਚੋਂ, ਮੇਰੀ ਗੱਲ ਮੰਨ ਕੇ।
ਐਂ ਕਰਦੇ,
ਹੈਂ, ਇਹ ਮੁੜ ਕੇ ਪੁੱਤ ਦੇ ਯਾਰ ਨਾ ਤਾਂ ਚੱਜ ਨਾਲ ਇਹ ਕਸੇ ਜਾਂਦੇ ਆ, ਨਾ ਮੁੜ ਕੇ ਖੁੱਲਦੇ ਆ ਇਹ।
ਐਂ ਕਰਦੇ। ਇਹ ਸੀ
ਬਸ।
ਇਹ ਤਾਂ ਬਾਜ ਤੋਂ ਬਿਨਾਂ ਊਂ ਹੀ ਆ।
ਕਿਵੇਂ ਹੋਈ ਆ?
ਭੱਜਿਆ ਫਿਰਦਾ ਰੈਲਾ ਵਾਲਾ। ਜਿਹੜੀ ਇਹਨਾਂ ਨੂੰ ਊਂ ਵੀ ਇਹਦਾ ਵਿਚਾਲਾ ਦੇਖ ਲਗੇ, ਇਹਨਾਂ ਨੂੰ ਵੇਟਾਂ ਨੂੰ ਉਸ ਹਿਸਾਬ ਨਾਲ।
ਉਹ ਵਿਚਾਲੇ ਹੀ ਆ, ਇਹਦਾ ਨਾਲ ਹੀ ਆਹ ਦੇਖ।
ਉਹ ਵਧੀਆ, ਉਹ ਕਿੱਲੀ ਜਿਹੀ ਦੇਤੀ ਹਨਾ।
ਕਿੱਲੀ ਤੋਂ ਬਿਨਾਂ ਤਾਂ ਇਹ ਇੱਕ ਪਾਸੇ ਨੂੰ ਜਾ ਕੇ ਹੀ ਡਿੱਗ ਪੈਣਗੇ।
ਥੱਲੇ ਵੀ ਦਿੱਤੀ ਇੱਕ ਕਿੱਲੀ,
ਆਹੋ।
ਦੋਨੇ ਪਾਸੇ ਦਿੱਤੀ ਆ ਸੇਫਟੀ। ਆ ਨਟ ਜੇ ਪਤਾ ਨਹੀਂ ਕਾਹਦੇ ਵਾਸਤੇ ਸੀਗੇ। ਓਏ ਆ ਨਟ ਰਹਿ, ਇੱਕ ਹੋਰ ਰਹਿ ਗਿਆ ਕੰਮ ਆਪਣਾ ਕਰਨ ਵਾਲਾ।
ਹਾਂ,
ਆਹ ਦੇਖ ਨਟ ਦਿੱਤੇ ਆ ਮਗਰ, ਇਹਦੇ ਨਾਲ ਹੀ ਖੜੇ ਰਹਿਣਗੇ, ਥੱਲੇ ਨੂੰ ਕਰ ਖੁੱਲ ਗਏ ਇਹਨਾਂ ਨੂੰ।
ਕਿਵੇਂ?
ਸਮਝਦਾ ਡੈਡੀ? ਜਦੋਂ ਆਹ ਆਪਾਂ ਨਟ ਖੋਲ ਦਾਂਗੇ ਫਿਰ ਇਹ ਆਇਆ ਹੀ ਨਾ ਕਰਨਗੇ ਵੇਟ, ਹਨਾ?
ਪਰੇ ਹੋ। ਹਾਂ, ਤੇ ਆਹ ਤੇ ਫਿਰ ਇਹਦਾ ਇਹ ਹਾਂ, ਇਹਨੂੰ ਥੱਲੇ ਨੂੰ ਕਰ ਦਗੇ
ਉਹਨਾਂ ਨਾਲ ਵੀ ਕਸੀ ਦੇ ਆ, ਉਹ ਟਾਈਟ ਹੁੰਦੇ ਆ। ਇਹਨਾਂ ਨੂੰ ਥੱਲੇ ਨੂੰ ਕਰਕੇ ਫਿਰ ਇਹ ਖੜਮੇ ਹੋ ਜਾਣਗੇ ਵੇਟ।
ਬਾ, ਫਿਰ ਤਾਂ ਗੱਲ ਖਤਮ ਆ, ਇਹ ਤਾਂ ਨਹੀਂ ਫਿਰ ਕੋਈ ਕੇਸ। ਲਿਆ ਤੂੰ ਆਹ ਕਸ ਚਾਬਾ ਪਾ ਇਹਨੂੰ। ਚਾਬੀ ਹੈਗੀ ਏਡੀ ਆਪਣੀ?
ਪਹਿਲਾਂ ਇਹਨਾਂ ਨੂੰ ਚਾਰਾਂ
ਐਡੀ ਤਾਂ ਚਾਬੀ ਨਹੀਂ ਹੋਣੀ ਯਾਰ। ਸੋਲੀ ਦੰਦ ਕੋਈ ਭਰ ਲਾ ਨਟ ਤੇ, ਏਡੀ ਤਾਂ ਦੰਦੀ ਹੋਊ ਸੋਲ ਦੀ, ਹੋਰ ਨਹੀਂ ਕੋਈ ਹੋਣਾ।
ਨਾ ਬਿੱਲੇ ਦਾ।
ਪੁੱਤ ਜਿੱਡਾ ਟਰੈਕਟਰ ਲੈ ਲਿਆ ਗਰਮੀ ਤੇ ਚਾਬੀਆਂ ਵੱਡੀਆਂ ਲਈਏ ਬਈ ਮੱਲਾ ਆਪਾਂ। ਹੈਂ, ਅੱਗੇ ਤਾਂ ਆਪਣਾ ਮਹਿੰਦਰੀ ਤੇ ਤਾਂ ਨਿੱਕੀਆਂ ਚਾਬੀਆਂ ਨਹੀਂ ਧਰੀ ਗਿਆ।
ਹੂੰ
ਅੱਗੇ ਤਾਂ ਆਪਾਂ ਪ੍ਰੀਤ ਆ ਚਾਬੀਆਂ ਤੋਂ ਵੀ ਨਹੀਂ ਕਿਤੇ ਕੰਮ ਲਿਆ।
ਹੂੰ
ਨਵੀਆਂ ਪਈਆਂ ਜਾਂ
ਹੈਂ, ਤੇ ਹੁਣ ਇਹ ਕੰਮ ਆਉਂਦੀਆਂ ਨਹੀਂ। ਇਹ ਤਾਂ ਬਾਈ ਗੱਲ ਵੱਡੀ, ਵੱਡੇ ਟਰੈਕਟਰ ਦੇ ਮਤਲਬ ਨਟ ਵੀ ਵੱਡੇ ਹੁੰਦੇ ਆ।
ਇਹਦੇ ਵੀ ਨਾਲ ਹੋਣਗੀਆਂ ਚਾਬੀਆਂ ਇਹਦੇ ਉਹ।
ਹੈਂ, ਇਉਂ ਕਰੋ, ਮੈਂ ਤੁਹਾਨੂੰ
ਚਾਬੀਆਂ ਇਹਦੇ ਟੂਲ ਬਾਕਸ।
ਐਡੀ ਚਾਬੀ ਉਹ ਚ ਵੀ ਹੈ ਨਹੀਂ,
ਦੱਸਦਾ ਗੱਲ ਮਨਜਿੰਦਰਾ। ਹੈਂ,
2000 ਦੀਆਂ ਅਗਲਾ ਚਾਬੀਆਂ ਨਾਲ ਦੇਵੇ ਟਰੈਕਟਰ ਦੇ।
ਦੇਖੋ ਗੱਲ ਸੁਣੋ ਮੇਰੀ। ਇੱਕ ਤਾਂ ਅੱਜ ਪ੍ਰੀਤ ਆਪਾਂ ਨਾ ਮੋਗਿਓਂ ਲੈ ਗਏ ਚਾਬੀਆਂ ਦੀ ਕਿੱਟ, ਹਨਾ ਬਾਈ? ਚਾਬੀਆਂ ਵੈਸੇ ਵੀ ਆਪਣੀਆਂ ਘਟ ਗਈਆਂ, ਲੋਕਾਂ ਦੇ ਜਾ ਜੂ ਕੇ ਨਾ ਮੁੜਦੀਆਂ ਨਹੀਂ ਚਾਬੀਆਂ। ਤੇ ਇੱਕ ਇਹਦਾ ਆਹ ਨਾਟ ਲਿਆ ਗਏ ਆਹ ਸਾਈਜ਼ ਦਾ ਚੈੱਕ ਨਟ ਕਰਨ ਵਾਸਤੇ। ਇਹ ਕਿੰਨਾ ਹੋਊ? ਇਹ ਤਾਂ 0.75 ਇੰਚੀ ਦੀ ਤਾਂ ਰਾੜ ਹੀ ਹੈ ਯਾਰ ਇਹ। ਹੈਂ, ਗੱਲ ਸੁਣ ਲੈ ਮੇਰੀ, ਟਰੈਕਟਰ ਦੀ ਟੌਰ ਬਣ ਗਈ ਇਹਦੇ ਨਾਲ।
ਘੈਂਟ ਲੱਗਦਾ। ਉਹ ਨਾਲੇ ਤਾਂ ਯਾਰ ਉਹ ਨਾਲੇ ਬਾਹਰ ਨਹੀਂ ਚਾਚੂ, ਦੇਖ ਇਹ ਤਾਂ ਇੰਨੇ ਬਾਹਰ ਆ ਗਏ।
ਉਦੋਂ ਲੰਡਾ ਜਿਹਾ ਲੱਗਦਾ ਸੀ।
ਬੰਪਰ ਦਾ ਭਾਰ ਹੈਗਾ 45 ਕਿਲੋ ਦਾ। ਬੰਪਰ ਇੱਥੋਂ ਇੰਨਾ ਹੀ ਬੰਪਰ ਬਾਹਰ ਆ ਜਾਂਦਾ ਹੈਗਾ।
ਨਹੀਂ, ਬੰਪਰ ਆਉਂਦਾ ਇੱਥੋਂ ਤਾਈਂ।
ਜੇ ਆਮ ਜੇ ਭਾਰਾ ਬੰਪਰ ਲਵਾਂਗੇ ਉਹ ਇੱਥੇ ਤਾਂ ਹੀ ਆ ਜਾਂਦਾ। ਜਿਹੜਾ ਕੰਪਨੀ ਦਾ ਬੰਪਰ ਆ ਇੱਥੋਂ ਕੁ ਤੱਕ ਹੀ ਆਉਂਦਾ ਹੈਗਾ।
ਤੇ ਇੱਕ ਗੱਲ ਹੋਰ ਆ ਇੱਥੇ, ਨਹੀਂ ਗੁੱਲਾ ਵੀ ਗਰਮੀ ਤਾਂ ਇਹਦੇ ਵਿੱਚ ਐ ਡੰਡਾ ਪੈ ਕੇ ਐ ਝੰਡਾ ਵੀ ਲੱਗਣ ਨੂੰ ਲੋਟ ਆ।
ਇਹ 'ਚ ਗੁੱਲਾ ਪੈਂਦਾ ਝੰਡਾ
ਹੂੰ ਹੂੰ ਹੂੰ
ਵਿਚਾਲੇ।
ਹੂੰ, ਐ ਝੰਡਾ ਵੀ ਪਊਗਾ।
ਸਹੀ ਆ। ਇਹ ਚ ਗੁੱਲਾ ਪੈਂਦਾ ਹੁੰਦਾ ਵੀ ਇੱਥੇ ਹੁੱਕ।
ਇਹ ਗੱਲ ਬਣ ਗਈ ਪ੍ਰੀਤ। ਲਿਆ ਓਏ ਉਰੇ ਆ, ਮੈਂ ਦੇਖਾਂ ਚਲਾ ਕੇ। ਪਰਲੇ ਪਾਸੇ ਕਰਾ। ਹਲੋ, ਮਾੜੇ ਜਿਹੇ ਸੀਨ ਨਾ ਸੋਹਲ ਅੱਜ ਉੱਥੇ ਲੈ ਕੇ ਤੇ ਇਹ ਉੱਤੇ ਲਾ ਦਈਏ, ਮਾੜਾ ਜਿਹਾ ਕਾਰਵਾਈ ਕਰ ਦਈਏ, ਹਨਾ ਪ੍ਰੀਤ? ਉੱਤੇ ਮਾੜਾ ਜਿਹਾ ਚੱਲਦਾ ਫਿਰਦਾ ਸੋਹਣਾ ਲੱਗੂਗਾ। ਉੱਥੇ ਲੈ ਕੇ ਚੱਲੋ ਸੇਵਾ ਤੇ ਇਹਨੂੰ, ਸੇਵਾ ਤੇ ਫਿਰ ਦਿਖਾਉਂਦੇ ਆ ਵੀ ਕੀ ਕੀਤਾ ਇਹਦਾ ਅੱਜ। ਵੇਟਾਂ ਨਾਲ ਇਹ ਚੜ੍ਹਦਾ ਸੀ ਟਿੱਬੇ ਤੇ ਕਿ ਨਹੀਂ ਚੜ੍ਹਦਾ ਸੀ।